ਹਾਂਜੀ ਦੋਸਤੋ, ਅੱਜ ਆਏ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਆਪਣੇ ਭੀਖੀ ਤੋਂ ਪੈ ਜਾਂਦਾ 20-30 ਕਿਲੋਮੀਟਰ। ਤੇ ਇਹ ਵੀ ਨਾਲ ਆਏ ਨੇ, ਪੀਤੂ ਵੀ ਅੱਜ ਛੁੱਟੀ ਸੀ, ਸੰਡੇ ਕਰਕੇ ਅਸੀਂ ਆਏ ਹਾਂ। ਤੇ ਗੱਡੀ ਨੂੰ ਕਰ ਦਈਏ ਲੋਕ ਪਹਿਲਾਂ ਆਪਾਂ। ਉਧਰਲੇ ਸ਼ੀਸ਼ੇ ਚੜਾਤੇ ਤੁਸੀਂ?
ਹੂੰ।
ਤੇ ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਅੰਦਰ ਚੱਲ ਕੇ ਤੁਹਾਨੂੰ ਵੀ ਦਿਖਾਵਾਂਗੇ। ਚਲੋ ਜੀ, ਐਤਵਾਰ ਨੂੰ ਕਹਿੰਦੇ ਬਹੁਤ ਭੀੜ ਹੁੰਦੀ ਹੈ ਨਾ।
ਹੂੰ, ਦੇਖੀ ਤਾਂ ਨਹੀਂ। ਹਜੇ ਫੇਰ ਵੀ ਸਵੇਰੇ ਘੱਟ ਗਈ, ਸਵੇਰੇ ਆ ਕੇ ਚਲੇ ਗਏ ਨੇ।
ਕਿਹੜਾ ਗਾ ਮੇਨ ਗੇਟ ਕਿਹੜਾ ਗਾ? ਤੇ ਦੁਕਾਨਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਇੱਥੇ, ਆਪਾਂ ਪ੍ਰਸ਼ਾਦ ਲੈ ਸਕਦੇ ਹਾਂ।
ਇੱਧਰ ਲੰਗਰ।
ਲਓ ਜੀ, ਅਸੀਂ ਐਂਟਰ ਹੋਣ ਲੱਗੇ ਹਾਂ ਹੁਣ ਗੁਰਦੁਆਰਾ ਸਾਹਿਬ। ਆ ਗਿਆ ਮੇਨ ਐਂਟਰ, ਮੇਨ ਗੇਟ ਇਹੀ ਆ, ਮੇਨ ਗੇਟ। ਖੈਰ ਸੁੱਖ ਰੱਖੀ ਪਰਮਾਤਮਾ, ਮਿਹਰ ਭਰਿਆ ਹੱਥ ਰੱਖੀ। ਬਹੁਤ ਭੀੜ ਬਹੁਤ ਆ। ਕਿੱਥੇ ਕਹਿੰਦੇ ਸੀ ਪ੍ਰਸ਼ਾਦ ਚੜਾਉਣ ਨੂੰ?
ਪਹਿਲਾਂ ਅੰਦਰ।
ਉਹ ਉੱਥੇ
ਨਾ,
ਹੋਰ
ਪਹਿਲਾਂ ਤੁਸੀਂ ਆਪਦੇ ਬੂਟ ਤੇ ਸੈਂਡਲ ਵਗੈਰਾ ਲਾਓ, ਜਮਾ ਕਰਾਓ।
ਆਪਾਂ ਗੱਡੀ 'ਚ ਹੀ ਲਾਏ ਆਉਂਦੇ।
ਮੈਂ ਤਾਂ ਪਾ ਆਪਦਾ ਲਾਤੀ, ਤੁਸੀਂ ਤੁਹਾਡੇ ਰਹਿ ਗਏ।
ਐਂਟਰ ਹੁੰਦੇ ਹੀ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕਰੋ। ਇੱਥੇ ਐਂਟਰ ਤੇ ਜਮਾਂ ਇੱਥੇ ਗੁਰਦੁਆਰਾ ਸਾਹਿਬ ਦੇ ਜਦੋਂ ਐਂਟਰ ਹੁੰਦੇ ਉੱਥੇ ਹੀ ਦੇਗ ਮਿਲ ਜਾਂਦੀ ਆਪਾਂ ਨੂੰ, ਤੁਸੀਂ ਲੈ ਸਕਦੇ ਹੋ ਪ੍ਰਸ਼ਾਦ। ਬਾਕੀ ਉੱਥੇ ਵੀ ਪ੍ਰਸ਼ਾਦ ਚੜ੍ਹਦਾ ਉੱਧਰ। ਤੇ ਹੁਣ ਇਹ ਪ੍ਰਸ਼ਾਦ ਲੈਣ ਗਏ ਨੇ ਤੇ ਫਿਰ ਚੱਲਦੇ ਆਪਾਂ ਅੰਦਰ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਐਂਟਰ ਕਰਨ ਲੱਗੇ ਹਾਂ। ਤੁਸੀਂ ਵੀ ਦਰਸ਼ਨ ਕਰੋ ਨਾਲ ਨਾਲ ਆਪਣੇ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਦੇਖੋ ਜੀ, ਭੀੜ ਕਿੰਨੀ ਆ, ਲਾਈਨ ਲੱਗੀ ਹੋਈ ਆ ਕਿੱਡੀ ਵੱਡੀ ਮੱਥਾ ਟੇਕਣ ਦੇ ਲਈ ਪੰਡਾਲ ਦੇ ਵਿੱਚ। ਤੇ ਚੌਂਕੀ ਵੀ ਭਰ ਦਿੰਦੇ ਬਹਿ ਕੇ। ਉੱਧਰ ਵੀ ਬਹੁਤ ਸੋਹਣਾ ਬਣ ਰਿਹਾ ਗੁਰਦੁਆਰਾ, ਦੇਖੋ।
ਹੈਂ,
ਲੰਗਰ ਚ, ਲੰਗਰ ਦੇ ਵਿੱਚ ਆਟਾ ਫੜਾਇਓ ਲੰਗਰ ਦੇ ਵਿੱਚ।
ਕਰੋ ਦਰਸ਼ਨ ਤੁਸੀਂ ਵੀ। ਹੈ, ਚਲੋ ਆ ਜਾਓ, ਪਹਿਲਾਂ ਆਪਾਂ ਆਟਾ ਪਾਇਆ ਜੀ ਲੰਗਰ ਦੇ ਵਿੱਚ।
ਓਏ ਹੁਣ ਪਹਿਲਾਂ ਨਾਲੋਂ
ਆਪਾਂ ਲਾਈਨ 'ਚ ਲੱਗ ਲੱਗ ਚੁੱਕੇ, ਇੱਥੇ ਦੇਖੋ ਕਿੰਨੀ ਭੀੜ ਆ ਰਹੀ, ਚੈੱਕ ਕਰੋ।
ਹਾਂਜੀ, ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ ਆਪਾਂ। ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ 1722 ਈਸਵੀ ਨੂੰ ਹੰਢਾਇਆ। ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰੂਸਰ ਆਏ। ਪੱਕੇ ਗੁਰੂ ਤੋਂ ਕੱਚੇ ਗੁਰੂਸਰ ਆਏ। ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ 'ਤੇ ਆਏ। ਪਿੰਡ ਧੌਲੇ ਦੀ ਜੂਹ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ। ਗੁਰੂ ਸਾਹਿਬ ਜੀ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਹੈ, ਇਹ ਕੀ ਕਾਰਨ ਹੈ? ਗੁਰੂ ਸਾਹਿਬ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ ਹੈ, ਇੱਥੇ ਤੁਰਕ ਮੁਸਲਮਾਨ ਜ਼ਿਮੀਂਦਾਰ ਦਾ ਤੰਬਾਕੂ ਦਾ ਖੇਤ ਹੈ। ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂਸਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂਆਂ ਸੁੱਖਾਂ ਸੁੱਖਣ, ਉਹਨਾਂ ਦੇ ਅੜੇ ਕੰਮ ਹੋਣਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਸੋਨਿਆਣ ਸਾਹਿਬ ਚਲੇ ਗਏ। ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਅਤੇ ਜਥੇਦਾਰ ਕਰਨੈਲ ਸਿੰਘ ਜੀ ਨੇ 24 ਦਸੰਬਰ 1997 ਦਿਨ ਬੁੱਧਵਾਰ ਨੂੰ ਆਰੰਭ ਕਰਾਈ। ਗੁਰਦੁਆਰਾ ਧੌਲਾ ਹੰਡਿਆਇਆ ਪ੍ਰਬੰਧਕ ਕਮੇਟੀ ਕੋਠੇ ਚੁੰਗਾ। ਇਹ ਸੀ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜੀ।
ਲਓ ਜੀ, ਮੱਥਾ ਆਪਾਂ ਟੇਕ ਲਿਆ। ਇੱਧਰ ਸਰੋਵਰ ਬਣਿਆ ਹੋਇਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਤੇ ਬਹੁਤ ਭੀੜ ਸੀਗੀ। ਸਾਨੂੰ ਪੂਰਾ 1 ਘੰਟੇ ਬਾਅਦ ਮੱਥਾ ਟੇਕਿਆ ਆਪਣਾ ਲਾਈਨ 'ਚ ਲੱਗ ਕੇ। ਇੱਥੇ ਬਾਹਰ ਪ੍ਰਸ਼ਾਦ ਦਿੰਦੇ ਆ। ਚਲੋ
ਅੰਦਰ ਹੀ ਪਾ ਲੈਣੀ ਕੈਟ।
ਹੈਂ, ਦੇਖਿਓ ਲੋਕ ਨਾ, ਆਹ ਦੇਖੋ ਐਡੀ ਲਾਈਨ ਲੱਗ ਰਹੀ ਹੈ ਇੱਧਰ ਵੀ, ਇੱਧਰ ਦੀ ਆਈ ਜਾਂਦੇ ਨੇ ਵੀ ਛੇਤੀ ਮੱਥਾ ਟੇਕ ਲਈਏ, ਵੀ ਤੁਸੀਂ ਲਾਈਨ 'ਚ ਲੱਗ ਕੇ ਮੱਥਾ ਟੇਕ ਦਿਓ ਨਾ, ਕੀ ਫਰਕ ਪੈਂਦਾ। ਚੌਂਕੀ ਭਰ ਰਹੇ ਆ, ਇੱਥੇ ਬੈਠੇ ਸੀਗੇ, ਪੀਤੂ ਦਾ ਮੂੰਹ ਹੱਥ ਧਵਾ ਰਹੇ ਨੇ।
वो देखो जश्न कितनी मच्छी है।
ਤੇ ਹੁਣ ਆਪਣੇ ਆ ਜੋਤ ਦਾ ਘਿਓ ਰਹਿੰਦਾ ਗਾ, ਜੋਤ 'ਚ ਘਿਓ ਪਾ ਕੇ ਆਉਣਾ ਆਪਾਂ। ਸਾਰੇ ਬਹੁਤ ਸਕੂਨ ਮਿਲਦਾ ਗੁਰਦੁਆਰਾ ਸਾਹਿਬ 'ਚ ਜਾ ਕੇ, ਇੱਥੇ ਆ ਕੇ ਨਾ। ਹੁਣ ਆਪਾਂ ਲੰਗਰ ਛਕ ਕੇ ਫਿਰ ਬੈਠਾਂਗੇ 10 ਮਿੰਟ ਗੁਰਦੁਆਰਾ ਸਾਹਿਬ ਦੇ ਅੰਦਰ, ਬਹੁਤ ਸਕੂਨ ਮਿਲਦਾ। ਬਹੁਤ ਭੀੜ ਆ ਸੰਡੇ ਕਰਕੇ ਨਾ, ਅੱਜ ਬਹੁਤ ਭੀੜ ਹੈ।
ਸੱਚੇ ਪਾਤਸ਼ਾਹ ਪਰਮਾਤਮਾ ਮਿਹਰ ਭਰਿਆ ਹੱਥ ਰੱਖਿਓ। ਆਏ ਆਪਾਂ ਲੰਗਰ ਹਾਲ ਪ੍ਰਸ਼ਾਦਾ ਛਕਦੇ ਹਾਂ। ਪ੍ਰਸ਼ਾਦਾ। ਇੱਧਰ ਅਸੀਂ ਆਏ ਆ ਲੰਗਰ 'ਚ, ਇੱਧਰ ਰੋਟੀਆਂ ਬਣਦੀਆਂ, ਮਸ਼ੀਨ ਬਹੁਤ ਘੈਂਟ ਆ। ਇਹਦਾ ਬਹੁਤ ਉਹਦੇ ਨਾਲ ਮਸ਼ੀਨ ਨਾਲ ਬਹੁਤ ਰੋਟੀਆਂ ਕੱਢ ਦਿੰਦੇ ਨੇ ਹਨਾ।
ਆਟਾ ਵਿੱਚ
ਉਹ ਉੱਧਰ
ਸਵੇਰੇ ਜਾਂਦੇ ਉੱਧਰ ਪਿੰਡੀਆਂ ਆਉਂਦੀਆਂ ਨੇ, ਉੱਧਰ ਸਿੱਕ ਸਿੱਕ ਕੇ ਨਿਕਲੀ ਜਾਂਦੀਆਂ ਨੇ। ਨਿਕਲਦੇ ਰੋਟੀ ਰੋਟੀ।
ਰੋਟੀਆਂ ਨਿਕਲਦੀਆਂ ਨੇ, ਉੱਥੋਂ ਪਾ ਦਿੰਦੇ ਨੇ। ਸੰਗਤ ਬਹੁਤ ਹੋ ਜਾਂਦੀ ਹੈ ਨਾ, ਇਸ ਕਰਕੇ ਰੋਟੀਆਂ ਦੀ ਮਸ਼ੀਨ ਲਾਈ ਹੋਈ ਆ। ਆਇਓ। ਇਹ ਇੱਧਰ ਆ ਗਿਆ ਲੰਗਰ, ਮੇਨ ਹਾਲ ਆ ਲੰਗਰ ਦਾ। ਇੱਧਰ ਲੰਗਰ ਬਣਦਾ ਵੀ ਆ, ਇੱਧਰ ਚਾਹ ਵੀ ਛਕਾਉਂਦੇ ਆ। ਆਜੋ। ਤੇ ਇੱਧਰ ਇਮਾਰਤ ਵੀ ਬਣੀ ਜਾਂਦੀ ਆ ਗੁਰਦੁਆਰਾ ਸਾਹਿਬ ਦੀ। ਬਹੁਤ ਵੱਡਾ ਗੁਰਦੁਆਰਾ ਸਾਹਿਬ ਆ। ਤੇ ਇੱਕ ਵਾਰ ਜ਼ਰੂਰ ਆਇਓ ਜਦੋਂ ਵੀ ਇੱਧਰ ਬਰਨਾਲੇ ਏਰੀਏ 'ਚ ਆਏ। ਬਹੁਤ ਜ਼ਿਆਦਾ ਸੰਗਤ ਆਉਂਦੀ ਆ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਤੇ ਲਓ ਜੀ, 2-3 ਘੰਟੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਿਤਾਏ ਨੇ ਤੇ ਬਹੁਤ ਸਕੂਨ ਮਿਲਿਆ। ਇਹ ਪਾਠ ਕਰੀ ਜਾਂਦੇ ਨੇ ਤੇ ਬਹਿ ਗਏ ਸੀਗੇ ਘੰਟਾ, ਮੈਂ ਚਾਚੇ ਕੋਲੇ ਬਹਿ ਗਿਆ ਸੀ। ਆਪਣਾ ਚਾਚੇ ਦੀ ਡਿਊਟੀ ਲੱਗੀ ਹੋਈ ਆ, ਸੇਵਾ ਕਰਦੇ ਨੇ ਉਰੋਂ, ਡੈਡੀ ਦੇ ਮਾਮੇ ਦਾ ਮੁੰਡਾ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਟਾਈਮ ਰੁਕ ਕੇ। ਲਓ ਜੀ, ਹੁਣ ਆਪਾਂ ਚੱਲਣ ਲੱਗੇ ਉਰੋਂ। ਤੇ ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ, ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਤੇ ਇਤਿਹਾਸ ਬਾਰੇ ਤੁਹਾਨੂੰ ਬਾਕੀ ਦੱਸ ਵੀ ਦੇਵਾਂਗੇ ਆਪਾਂ ਘਰੇ ਜਾ ਕੇ। ਹੁਣ ਰੌਲਾ ਜਿਹਾ ਥੋੜ੍ਹਾ ਜ਼ਿਆਦਾ ਪੈ ਰਿਹਾ ਉਰੇ, ਤਾਂ ਕਰਕੇ ਨਾ ਸੁਣਨੀ ਨਹੀਂ ਆਵਾਜ਼। ਹੁਣ ਆਪਾਂ ਚੱਲਦੇ ਹਾਂ।